ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਵੀ ਜੋਦੋ ਜਦੋਂ ਜੈਦ ਜਾਰੀ ਆ ਅੱਧਾ ਦਾ ਪੱਟਤਾ ਬਾਡਰ ਤੇ ਅੱਧਾ ਹੀ ਰਹਿ ਗਿਆ ਐ ਮੰਨ ਲਓ ਹਾਥੀ ਸੱਟ ਲੈ ਪੂਜੀ ਰਹਿ ਗਈ ਆ ਕੱਲ ਨੂੰ ਮੇਰਾ ਵੀਰ ਖਿੱਚਦੇ ਵੀ ਹਰਾ ਇੱਧਰ ਨੂੰ ਜਿਹਦੇ ਨੇੜੇ ਸ਼ੰਭੂ ਲੱਗਦਾ ਸ਼ੰਭੂ ਪਹੁੰਚ ਜਾਓ ਜਿਹਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਾਓ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ ਹੈ ਇਹਨਾਂ ਦਾ ਜ਼ੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ ਇਹਨਾਂ ਦੇ ਵੀ ਇੰਤਜ਼ਾਮ ਐਤ ਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਆਉਣਾ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ ਕਿਉਂਕਿ ਇੱਕ ਵਾਰੀ ਖਿਆਲ ਰੱਖੋ ਮੇਰੀ ਗੱਲ ਦਾ ਜੇ ਇਸ ਵਾਰ ਪੰਜਾਬ ਹਰਿਆਣਾ ਰਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ ਭਰਾਵੋ ਮੂੰਹ ਪੈਣਿਆ ਮੂੰਹ ਇਹ ਗੱਲ ਯਾਦ ਰੱਖਿਓ ਮਨੋਬਲ ਇੰਨਾ ਉੱਚਾ ਹੋਣਾ ਆਪਣਾ ਡਿੱਗਣਾ ਤੇ ਅੱਜ ਜਿਹੜੇ ਅਸੀਂ ਬੈਠੇ ਕਰਾਂ ਜੇ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ ਫਿਰ ਭੁੱਲ ਜਿਓ ਨਾ ਵਾਨੀਆਂ ਅੜਾਨੀਆਂ ਨੇ ਵੱਡੇ ਘਰਾਣਿਆਂ ਕੋਲ ਤੁਹਾਡੀਆਂ ਨਾ ਜ਼ਮੀਨਾਂ ਬਚਣ ਨਾ ਤੁਹਾਡਾ ਰਜਗਾਰ ਬਚੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਮੇਰੀ ਗੱਲ ਚੇਤੇ ਰੱਖਿਓ ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਜ਼ੁਰਗਾ ਦੇ ਨਾਲ ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ ਅਫਵਾਹਾਂ ਬਹੁ ਫਲਾਈ ਜਾਂਦੇ ਆ ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ ਮਾਰੇ ਗਏ ਜੀ ਸ਼ੰਭੂ ਤੇ ਕੁਝ ਨਹੀਂ ਹੋਇਆ ਬਾਈ ਸੱਟਾਂ ਬਹੁਤ ਦੇ ਲਗੀਆਂ ਨੇ ਇਹੀ ਆਹੀ ਕੁਝ ਹੋ ਰਿਹਾ ਨਾ ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦਿਆਂ ਤੁਸੀਂ ਵੀਡੀਓ ਦੇਖ ਲਈਆਂ ਹੋਣਗੀਆਂ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ ਅਥਰੂ ਗੈਸ ਵੀ ਮਾਰੀ ਗਈ ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ ਸੋ ਪਰ ਕੋਈ ਗੱਲ ਨਹੀਂ ਸ਼ਿਗਰਸ਼ਾਂ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ ਹੈ ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ ਆਜੋ ਮੇਰਾ ਵੀਰ ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦਜਾਨ ਹੁੰਦੇ ਆ ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ 2020 ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ ਸੋ ਨੌਜਵਾਨੋ ਤੁਹਾਨੂੰ ਅਪੀਲ ਆ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ ਜਿਹੜੇ ਬੈਰੀਕੇਡ ਲਾਏ ਹੋਏ ਨੇ ਜਿਹੜੀਆਂ ਕੰਧਾਂ ਕੱਡੀਆਂ ਹੋਈਆਂ ਤਾਰਾਂ ਵਿਚਾਈਆਂ ਹੋਈਆਂ ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲਚ ਕਰਨਾ ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੋਟਲਾ ਦਾ ਸ਼ੰਭੂ ਜਖਨੌਰੀ ਉਥੇ ਪਹੁੰਚ ਜਾ ਵੀਰ ਕੋਈ ਹੋਰ ਗੱਲਬਾਤ ਵੀਰੇ ਕਹਿਣੀ ਚਾਹੁੰਦੇ ਹੋ ਬਸ ਜੀ ਪਾਣੀ ਪਾਣੀ ਹਾ ਇੱਕ ਹੋਰ ਪੀ ਲੈ ਆ ਚ ਅਥਰੂ ਕਹਿੰਦੇ ਜਿਹੜੇ ਗੋਲੇ ਸਿੱਟਦੇ ਆ ਨਾ ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਬਹੁਤ ਅੱਖਾਂ ਨੂੰ ਸੰਗ ਨੂੰ ਚੜਦਾ ਜਿੰਨਾ ਪਾਣੀ ਲਾਉਨੇ ਆ ਅੱਖਾਂ ਨੂੰ ਉਨੰਈ ਉਹ ਮੱਚਦਾ ਕਈ ਦਾ ਅਜ ਬੇਹੋਸ਼ ਵੀ ਹੋਇਆ ਜਦੋਂ ਗੋਲੇ ਸਿੱਟੇ ਆ ਮੇਰਾ ਵੀਰ ਜਿਹਦੇ ਕੋਲ ਢੋਲ ਆਪਣੇ ਵੱਡੇ ਸਪਰੇਅ ਵਾਲੇ ਉਹ ਜ਼ਰੂਰ ਨਾਲ ਲੈ ਕੇ ਆਇਓ ਉਹਨਾਂ ਦੀ ਬਹੁਤ ਲੋੜ ਆ ਕਿਉਂਕਿ ਢੋਲ ਦੇ ਨਾਲ ਜੇ ਨਾਲ ਪਾਣੀ ਛੜਕਾਂਗੇ ਪਾਣੀ ਛੜਕਣ ਦੇ ਨਾਲ ਉੱਤੇ ਗਿੱਲੀ ਬੋਰੀ ਸੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆ ਉਹ ਖਤਮ ਹੋ ਜਾਂਦੀ ਆ। ਸ਼ਕਤ ਇਹ ਪੀ ਲੈ ਕੇ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇਣ ਸਪ੍ਰੇਅ ਵਾਲੇ ਢੋਲ ਹੁੰਦੇ ਆ ਉਹ ਢੋਲ ਨਾਲ ਲੈ ਕੇ ਆਣੇ ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ। ਨਾਲ ਬੋਰੀਆਂ, ਬੋਰੀਆਂ ਲਾ ਦੇਣ। ਬੋਰੀਆਂ ਵੀ ਹਾਂ। ਜੀ ਸੀ ਵੀ। ਬੋਰੀਆਂ ਜੀ ਸੀ ਵੀ। ਜੀ ਸੀ ਵੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੀ ਸੀ ਵੀਆਂ ਹੈਗੀਆਂ ਨੇ ਉਹ ਵੀ ਲੈ ਕੇ ਆ। ਵੇ ਸਾਨੂੰ ਪਤਾ ਲੱਗਿਆ ਵੀ ਅੱਜ ਕੋਈ ਜੇਸਵੀਗੀਆਂ ਸਾਡੇ ਪੰਜਾਬ ਚੋਂ ਲੈ ਕੇ ਵੀ ਆਏ ਸੀ ਭਰਾ ਪਰ ਇੱਥੇ ਪਿੱਛੇ ਕਿਤੇ ਇੱਥੇ ਪੈਂਦਾ ਕੋਈ ਸ਼ੈਲਦਰਜਾ ਪੈਂਦਾ ਟੈਕਨੋਲੋਜੀ ਵਾਲੇ ਪਾਸੇ ਪੈਲਸ ਜਾ ਵੀ ਪੈਂਦਾ ਉੱਥੇ ਵੀ ਰੋਕੀਆਂ ਗਈਆਂ ਕਹਿੰਦੇ ਜੇਸਵੀਗੀਆਂ ਪੁਲਿਸ ਵੱਲੋਂ ਸੋ ਕੋਈ ਗੱਲ ਨਹੀਂ ਬਾਈ ਜੇਸਵੀਗੀਆਂ ਜਿਹੜੀਆਂ ਭਰਾਵਾਂ ਕੋਲ ਹੈਗੀਆਂ ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਹੈ ਨਾ ਕੰਮ ਉਹ ਜੇਸਵੀ ਨਹੀਂ ਪਟਣਗੀਆਂ ਸੋ ਅਪੀਲ ਆ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ ਤੇ ਕੱਲ ਨੂੰ ਲੈ ਕੇ ਮੇਰਾ ਵੀਰੇ ਇੱਥੇ ਪਹੁੰਚ ਜਿਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ